ਹੈਲੋ, ਹਾਂਜੀ, sat sri akal ji. Kaler family vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਲਓ ਜੀ, ਸਵੇਰ ਦਾ ਟਾਈਮ ਆ, ਦਿਨ ਹੈਗਾ ਸ਼ੁੱਕਰਵਾਰ ਤੇ ਸਵੇਰ ਦਾ ਟਾਈਮ ਆ, ਅੱਠ ਵਜੇ ਦਾ ਟਾਈਮ ਹੋਊਗਾ। ਬਾਕੀ ਸਾਰੇ ਕੰਮਕਾਰ ਸੀ ਜਿਹੜੇ ਖਤਮ ਹੋ ਚੁੱਕੇ ਨੇਗੇ ਤੇ ਮਤਲਬ ਖਾਣਾ ਹਜੇ ਕਿਸੇ ਨੇ ਵੀ ਨਹੀਂ ਖਾਧਾ ਹੈਗਾ। ਤੇ ਬਾਕੀ ਜਿਹੜੇ ਮਤਲਬ ਹੁੰਦੇ ਨੇ ਝਾੜੂ ਪੋਚੇ ਵਾਲੇ ਕੰਮ, ਉਹ ਸਾਰੇ ਖਤਮ ਹੋ ਗਏ ਸੀ। ਇੱਥੇ ਥੋੜ੍ਹੀ ਜਿਹੀ ਕਿਚਨ ਦੀ ਕਲੀਨਿੰਗ ਜਿਹੜੀ ਉਹ ਬਚੀ ਸੀਗੀ। ਜਿਹੜਾ ਇਹ ਵੁਡਨ ਰੈਕ ਲੱਗਿਆ ਹੋਇਆ ਹੈਗਾ ਲੱਕੜ ਦਾ, ਇਹਨੂੰ ਸਾਫ਼ ਕਰ ਰਹੀ ਸੀਗੀ ਚੰਗੀ ਤਰ੍ਹਾਂ, ਕਿਉਂਕਿ ਇੱਥੇ ਮੈਂ ਰੋਟੀ ਬਣਾਉਣੀ ਇਹ ਵਾਲੀ ਸਾਈਡ, ਤਾਂ ਥੋੜ੍ਹਾ ਬਹੁਤਾ ਜਿਹੜਾ ਆਟਾ ਹੁੰਦਾ ਉਹ ਵੀ ਉੱਡ ਕੇ ਇਹ ਥੋੜ੍ਹਾ ਕੌਫੀ ਕਲਰ 'ਤੇ, ਤੁਹਾਨੂੰ ਪਤਾ ਫਿਰ ਵਾਈਟ ਕਲਰ ਜ਼ਿਆਦਾ ਚਮਕਦਾ। ਕੋਈ ਵੀ ਚੀਜ਼ ਕੌਫੀ ਕਲਰ 'ਤੇ ਡਿੱਗਦੀ ਹੈ ਤਾਂ ਉਹ ਤੁਹਾਨੂੰ ਪਤਾ ਹੀ ਹੈ ਵੀ ਜ਼ਿਆਦਾ ਚਮਕਦੀ ਹੈ, ਹੈ ਨਾ। ਅਤੇ ਇਹਨੂੰ ਸਾਫ਼ ਕਰ ਰਹੀ ਸੀ, ਨਾਲ ਨਾਲ ਜੋ ਵੀ ਇਹਦੇ ਉੱਪਰ ਕੰਟੇਨਰ ਸੀਗੇ ਉਹ ਸਾਫ਼ ਕਰ ਰਹੀ ਸੀਗੀ। ਅਤੇ ਜਿਹੜੇ ਕੰਟੇਨਰ ਸੀ ਉਹ ਸਾਫ਼ ਕਰਕੇ ਲਾਤੇ। ਅਤੇ ਉਸ ਤੋਂ ਬਾਅਦ ਮੈਂ ਇੱਥੇ ਜਿਹੜਾ ਇਹ ਇੱਕ ਛੋਟਾ ਜਿਹਾ ਹੋਰ ਰੈਕ ਲੱਗਿਆ ਹੋਇਆ ਸੀ, ਜਿਹਦੇ ਉੱਪਰ ਮੇਰੇ ਤੇਲ ਵਾਲੀਆਂ ਬੋਤਲਾਂ ਹੁੰਦੀਆਂ ਨੇ, ਇਹਨੂੰ ਸਾਫ਼ ਕੀਤਾ, ਹੈ ਨਾ। ਉਸ ਤੋਂ ਬਾਅਦ ਬੋਤਲਾਂ ਵੀ ਖਾਲੀ ਸੀਗੀਆਂ, ਇਹਨਾਂ ਵਿੱਚ ਤੇਲ ਭਰ ਕੇ ਚੰਗੀ ਤਰ੍ਹਾਂ ਸਾਫ਼ ਕੀਤੀਆਂ ਇਹ ਵੀ। ਅਤੇ ਬਸ ਇੱਥੇ ਲਗਭਗ ਜਿਹੜੀ ਕਲੀਨਿੰਗ ਦਾ ਕੰਮ ਆ, ਮੇਰਾ ਘਰ ਦਾ ਕੰਮ ਆ ਜਿਹੜਾ, ਉਹ ਜਾਣੀ ਕਿ ਖਤਮ ਹੋ ਗਿਆ। ਖਾਣਾ ਹਜੇ ਕਿਸੇ ਨੇ ਖਾਧਾ ਨਹੀਂ ਹੈਗਾ। ਪਿੰਦਰ ਕਿੱਥੇ ਗਿਆ ਸੀ ਮੇਰੇ ਯਾਦ ਨਹੀਂ। ਹਾਂ, ਪਿੰਦਰ ਗਿਆ ਹੋਇਆ, ਸੌਰੀ, ਹਾਂ ਪਿੰਦਰ ਗਿਆ ਹੋਇਆ ਐਮ ਪੀ। ਅਤੇ ਬਾਕੀ ਕਲੇਰ ਸਾਹਿਬ ਕਿਤੇ ਜਾਣਗੇ, ਉਹ ਕਹਿੰਦੇ ਨਹੀਂ ਖਾਣਾ ਖਾਣਾ, ਸਿਰਫ ਚਾਹ ਪੀ ਕੇ ਜਾਵਾਂਗੇ। ਅਤੇ ਇਹ ਵਾਲਾ ਕੰਮ ਹੋ ਗਿਆ ਕਲੀਨਿੰਗ ਦਾ, ਸਾਫ਼ ਸਫਾਈ ਹੋ ਗਈ ਕਿਚਨ ਦੀ। ਉਸ ਤੋਂ ਬਾਅਦ ਨਾਲ ਮੇਰੀ ਜਿਹੜੀ ਮਸ਼ੀਨ ਵੀ ਲੱਗੀ ਹੋਈ ਹੈ, ਜਿਵੇਂ ਡੇਲੀ ਵੇਅਰ ਦੇ ਜਿਹੜੇ ਕੱਪੜੇ ਨੇ ਉਹ ਤਾਂ ਮੈਂ ਧੋ ਤੇ ਸੁੱਕਣੇ ਪਾ ਦਿੱਤੇ ਨੇ। ਅਤੇ ਦੂਸਰਾ ਦੋ ਦੋ ਕਲ ਕਰਕੇ ਨਾ ਮੈਂ ਕੰਬਲ ਜਿਹੜੇ ਧੋ ਰਹੀ ਹੈਗੀ, ਜਿਵੇਂ ਦੋ ਕੰਬਲ ਅੱਜ ਧੋ ਦੂੰਗੀ, ਦੋ ਕੰਬਲ ਫਿਰ ਕੱਲ੍ਹ ਨੂੰ ਧੋ ਦੂੰਗੀ। ਇਸ ਤਰ੍ਹਾਂ ਕਰਕੇ ਫਿਰ ਥੋੜ੍ਹਾ ਜਿਹਾ ਜ਼ਿਆਦਾ ਕੰਮ ਲੈ ਕੇ ਵੀ ਨਹੀਂ ਚੱਲਿਆ ਜਾਂਦਾ, ਹੈ ਨਾ, ਮੋਢੇ ਦੁਖਣ ਲੱਗ ਜਾਂਦੇ ਨੇ। ਅਤੇ ਤਾਂ ਕਰਕੇ ਫਿਰ ਮੈਂ ਕਿਹਾ ਦੋ ਅੱਜ ਧੋਣੀ ਆ, ਦੋ ਕੱਲ੍ਹ ਨੂੰ ਧੋ ਲੂੰਗੀ। ਠੀਕ ਆ ਜੀ, ਉਹਨਾਂ ਦਾ ਵੀ ਨਾਲ ਨਾਲ ਚੱਲ ਰਿਹਾ ਕੰਬਲਾਂ ਦੀ ਵੀ ਧੋ ਧਵਾਈ, ਜਿਹੜਾ ਉਹ ਹੁੰਦਾ ਤਾਂ ਫਿਰ ਦੁਬਾਰਾ ਲਾ ਆਉਂਦੀ ਹਾਂ ਜਾ ਕੇ। ਇੱਧਰ ਮੈਂ ਮੂੰਗੀ ਮਸਰੀ ਅਤੇ ਜਿਹੜੇ ਚਾਵਲ ਨੇ ਉਹਨਾਂ ਦੀ ਬਣਾਉਂਗੀ ਖਿਚੜੀ। ਠੀਕ ਆ ਜੀ, ਦੋਨਾਂ ਨੂੰ ਇਕੱਠੇ ਹੀ ਭਿਉਂ ਦੂੰਗੀ। ਦੋਨੋਂ ਥੋੜ੍ਹੇ ਜਿਹੇ ਚਾਵਲ ਲੈ ਲਏ ਸੀ, ਜਿੰਨੇ ਕੁ ਚਾਵਲ ਨੇ ਉਦੋਂ ਥੋੜ੍ਹੀ ਦੁੱਗਣੀ ਮੂੰਗੀ ਮਸਰੀ ਦੀ ਦਾਲ ਪੈਂਦੀ ਆ। ਅਤੇ ਇਹ ਜਿਹੜੀ ਖਿਚੜੀ ਆ ਇਹਦੇ ਵਿੱਚ ਹੀ ਸਾਰਾ ਕੁਛ ਪੈਂਦਾ ਹੁੰਦਾ, ਜਿਵੇਂ ਟਮਾਟਰ ਹੋ ਗਏ, ਹਰੀ ਮਿਰਚ ਹੋ ਗਈ, ਪਿਆਜ਼ ਹੋ ਗਿਆ, ਹੈ ਨਾ, ਜੋ ਵੀ ਤੁਸੀਂ ਮਸਾਲੇ ਪਾਉਣੇ ਨੇ, ਹੈ ਨਾ, ਸਾਰਾ ਕੁਛ ਇਹਦੇ ਵਿੱਚ ਕੱਚੀ ਖਿਚੜੀ ਵਿੱਚ ਐਡ ਹੁੰਦਾ। ਇਹਨੂੰ ਅਲੱਗ ਤੋਂ ਤੜਕਾ ਜਿਹੜਾ ਨਹੀਂ ਲੱਗਦਾ ਹੈਗਾ ਇਹ ਖਿਚੜੀ ਨੂੰ। ਅਤੇ ਇੰਨੀ ਕੁ ਜ਼ਿਆਦਾ ਇਹ ਖਿਚੜੀ ਜਿਹੜੀ ਟੇਸਟੀ ਬਣਦੀ ਹੈਗੀ, ਤੁਸੀਂ ਇੱਕ ਵਾਰ ਟਰਾਈ ਕਰਿਓ, ਬਣਾ ਕੇ ਦੇਖਿਓ। ਅਤੇ ਲਓ ਜੀ, ਉਸ ਤੋਂ ਬਾਅਦ ਜਿਹੜੀ ਮੂੰਗੀ ਦੇ ਮਸਰੀ ਅਤੇ ਚੌਲ ਸੀਗੇ, ਇਹਨਾਂ ਨੂੰ ਚੰਗੀ ਤਰ੍ਹਾਂ ਮੈਂ ਹੁਣ ਧੋ ਕੇ ਥੋੜ੍ਹੇ ਟਾਈਮ ਜੀ, ਮਤਲਬ ਥੋੜ੍ਹਾ ਜਿਹਾ ਟਾਈਮ ਰੱਖ ਦੂੰਗੀ, ਹੈ ਨਾ, ਤਾਂ ਕਿ ਥੋੜ੍ਹੇ ਜਿਹੇ ਸੋਫਟ ਹੋ ਜਾਣ, ਮੂੰਗੀ ਵੀ ਸੋਫਟ ਹੋ ਜੇ, ਚੌਲ ਵੀ ਸੋਫਟ ਹੋ ਜਾਣ, ਜਲਦੀ ਬਣ ਜਾਵੇ। ਮੈਂ ਗੈਸ 'ਤੇ ਬਣਾਉਂਗੀ। ਠੀਕ ਆ ਜੀ, ਅਤੇ ਇਹਨੂੰ ਧੋ ਕੇ ਰੱਖ ਕੇ ਉਸ ਤੋਂ ਬਾਅਦ ਫਿਰ ਮੈਂ ਆਪਣੇ ਕੰਮ ਹੋਰ ਤਾਂ ਬਾਕੀ ਮੇਰੇ ਘਰ ਦੇ ਜਿਹੜੇ ਡੇਲੀ ਦੇ ਕੰਮ ਹੁੰਦੇ ਨੇ, ਤੁਹਾਨੂੰ ਦੱਸਿਆ ਵੀ ਖਤਮ ਹੋ ਚੁੱਕੇ ਨੇ।
ਅਤੇ ਇਸ ਟਾਈਮ ਜ਼ੁਕਾਮ ਮੈਨੂੰ ਇੰਨਾ ਕੁ ਜ਼ਿਆਦਾ ਹੋਇਆ ਹੋਇਆ, ਤੁਸੀਂ ਦੇਖ ਰਹੇ ਹੋ, ਆਵਾਜ਼ ਸੁਣ ਰਹੇ ਹੋਵੋਗੇ, ਅਤੇ ਬਹੁਤ ਬੁਰਾ ਹਾਲ ਹੈ। ਐਡੀਟਿੰਗ ਕਰਨੀ ਵੀ ਬਹੁਤ ਔਖੀ ਹੋ ਜਾਂਦੀ ਹੈਗੀ, ਅਤੇ ਤਾਂ ਕਰਕੇ ਕਈ ਵਾਰ ਮੇਰਾ ਬਲੌਗ ਮਿਸ ਹੋ ਜਾਂਦਾ, ਨਹੀਂ ਆਉਂਦਾ ਹੈ ਨਾ। ਅਤੇ ਚਲੋ ਜੀ, ਇਹਨੂੰ ਢੱਕ ਕੇ ਮੈਂ ਰੱਖ ਕੇ ਬਾਹਰ ਚੱਲਦੀ ਹੈਗੀ, ਬਾਹਰ ਥੋੜ੍ਹਾ। ਬਾਕੀ ਚਲੋ ਜਿਹੜੇ ਕੰਮ ਰਹਿ ਗਏ ਉਹ ਕਰਦੇ ਹਾਂ ਖਤਮ। ਬਾਕੀ ਤਾਂ ਕੰਮ ਖਤਮ ਹੀ ਨੇ, ਬਸ ਧੋ ਧਵਾਈ ਵਾਲੇ ਕੰਮ ਹੀ ਨੇ ਜਿਹੜੇ ਕੰਬਲ ਧੋਣ ਦੇ ਕੰਮ ਨੇ, ਬਸ ਇਹੀ ਬਾਕੀ ਰਹਿੰਦੇ ਨੇ। ਡੇਲੀ ਵੇਅਰ ਦੇ ਕੱਪੜੇ ਜਿਹੜੇ ਉਹ ਹੋ ਗਏ, ਕੰਬਲਾਂ ਦੀ ਵਾਰੀ ਹੈਗੀ। ਕੰਬਲ ਮਸ਼ੀਨ ਦੇ ਵਿੱਚ ਪਾ ਕੇ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਜਾਣੀ ਕਿ ਠੰਡਾ ਪਾਣੀ ਪਾ ਲਿਆ, ਕੁਛ ਮੈਂ ਇਹਦੇ ਵਿੱਚ ਇੱਕ ਬਾਲਟੀ ਗਰਮ ਪਾਣੀ ਪਾ ਲਿਆ ਸੀ, ਗੀਜ਼ਰ ਤੋਂ ਲੈ ਲਿਆ ਸੀ ਗਰਮ ਪਾਣੀ। ਅਤੇ ਗਰਮ ਪਾਣੀ ਇੱਕ ਬਾਲਟੀ ਦੇਖਿਓ ਤੁਸੀਂ, ਅੱਗੇ ਮੈਂ ਇਹ 'ਚ ਐਡ ਕਰ ਦੂੰਗੀ, ਕਿਉਂਕਿ ਗਰਮ ਪਾਣੀ ਨਾਲ ਜਿਹੜੀ ਮੈਲ ਹੁੰਦੀ ਉਹ ਜਲਦੀ ਉਗਲ ਜਾਂਦੀ ਹੈ। ਇਹ ਸਾਰੇ ਜਿੰਨੇ ਵੀ ਕੰਬਲ ਮੈਂ ਹੁਣ ਧੋਣੇ ਨੇ ਸਾਰੇ ਸਿੰਗਲ ਨੇ, ਡਬਲ ਕੰਬਲ ਸ਼ਾਇਦ ਮੇਰੇ ਧੋ ਕੇ ਹੀ ਰੱਖੇ ਹੋਏ ਨੇ। ਜਿਹੜੀ ਸੀਗੀ ਬੈੱਡਾਂ ਦੀ ਰਜਾਈ ਸੀਗੀ, ਡਬਲ ਰਜਾਈ, ਉਹ ਅਸੀਂ ਡਰਾਈ ਕਲੀਨ ਕਰਵਾ ਲਈ ਸੀਗੀ ਸਰਦੀ ਖਤਮ ਹੁੰਦੀ। ਸਰਦੀ ਜਦੋਂ ਖਤਮ ਹੋਈ ਸੀ ਨਾ, ਉਦੋਂ ਅਸੀਂ ਮਾਰਚ ਦੇ ਮਹੀਨੇ ਸ਼ਾਇਦ ਉਹ ਕਰਵਾ ਲਈ ਸੀ ਡਰਾਈ ਕਲੀਨ। ਠੀਕ ਹੈ ਜੀ, ਉਹਦਾ ਕੰਮ ਹੋਇਆ ਹੋਇਆ, ਉਹਦਾ ਹੁਣ ਕੰਬਲਾਂ ਦਾ ਕੋਈ ਉਹ ਬਸ ਗਲਾਫ ਵਗੈਰਾ ਨੇ ਜਿਹੜੇ ਉਹੀ ਚੜਾਉਣੇ ਨੇ, ਅਤੇ ਬਾਕੀ ਉਹਨਾਂ ਦਾ ਕੋਈ ਹੋਰ ਕੋਈ ਕੰਮ ਨਹੀਂ ਹੈਗਾ ਧੋਣ ਵਾਲਾ, ਕਿਉਂਕਿ ਕੰਬਲ ਇਸ ਟਾਈਮ ਤਾਂ ਜਿਹੜੇ ਡਬਲ ਕੰਬਲ ਨੇ ਉਹ ਡਰਾਈ ਕਲੀਨ ਕਰਾਉਣ 'ਚ ਹੀ ਫਾਇਦਾ ਹੈਗਾ, ਕਿਉਂਕਿ ਸੁੱਕਣੇ ਤਾਂ ਨਹੀਂ ਹੈਗੇ ਹੁਣ, ਬਹੁਤ ਮਤਲਬ ਉਹ ਹੋਇਆ, ਸੁੱਕ ਵੀ ਚਲੋ ਜਾਣਗੇ, ਬਾਹਾਂ ਵੀ ਰਹਿ ਜਾਂਦੀਆਂ ਨੇਗੀਆਂ, ਪਰ ਚਲੋ ਮਸ਼ੀਨਾਂ ਨੇ ਕੰਮ ਥੋੜ੍ਹਾ ਜਿਹਾ ਸੌਖਾ ਕਰਤਾ। ਅਤੇ ਲਓ ਜੀ, ਕੰਬਲ ਸੀਗਾ ਜਿਹੜਾ ਉਹ ਮਸ਼ੀਨ ਆਪਾਂ ਲਾਤੀ ਦੁਬਾਰਾ, ਠੀਕ ਆ ਜੀ, ਪਾਤਾ, ਅਤੇ ਇਹਨੂੰ ਦੋ ਰਾਊਂਡ ਜਿਹੜੇ ਆਉਣਗੇ ਅਤੇ ਉਸ ਤੋਂ ਬਾਅਦ ਫਿਰ ਮੈਂ ਇਹਨੂੰ ਖੰਗਾਲ ਦੂੰਗੀ, ਕੁਛ ਮਸ਼ੀਨ ਦੇ ਵਿੱਚ ਖੰਗਾਲ ਦੂੰ, ਕੁਛ ਬਾਹਰ ਕੱਢ ਕੇ ਲਤੜ ਦੂੰਗੀ, ਮਤਲਬ ਪੈਰਾਂ ਨਾਲ ਲਤੜ ਦੂੰਗੀ।
ਜਾਣਾ ਕਿਤੇ ਭੋਗ ਤੇ ਜਾਣਾ ਕੱਪੜੇ।
ਲਓ ਜੀ, ਕਲੇਰ ਸਾਹਿਬ ਗੱਡੀ ਕੱਢ ਕੇ ਲੈ ਕੇ ਆਏ ਨੇ। ਉੱਧਰ ਆਂਟੀ ਕੇ ਲਾਈ ਹੋਈ ਸੀ ਗੱਡੀ, ਕਿਉਂਕਿ ਇੱਧਰ ਕੰਧ ਕੱਢੀ ਹੋਈ ਹੈ ਤਾਂ ਕਰਕੇ ਫਿਰ ਉੱਧਰ ਲਾ ਦਿੰਦੇ, ਇੱਧਰ ਸਾਰੀਆਂ ਗੱਡੀਆਂ ਲੱਗਦੀਆਂ ਨਹੀਂ ਹੈਗੀਆਂ। ਅਤੇ ਕਲੇਰ ਸਾਹਿਬ ਦੀ ਚਾਹ ਦੀ ਫਰਮਾਇਸ਼ ਸੀਗੀ, ਕਹਿੰਦੇ ਚਾਹ ਪੀਣੀ ਹੈ। ਮੈਂ ਕਿਹਾ ਚਲੋ ਇੱਕ ਘੁੱਟ ਮੈਂ ਵੀ ਲੈ ਲੂੰਗੀ, ਵੀ ਜ਼ਿਆਦਾ ਨਹੀਂ, ਇੱਕ ਘੁੱਟ ਹੀ ਮੈਂ ਲਈ ਸੀ। ਅਤੇ ਲਓ ਜੀ, ਚਾਹ ਬਣ ਗਈ, ਰਿੱਝ ਰਿੱਝ ਹੋ ਗਈ ਆ ਤਿਆਰ ਚਾਹ। ਅਤੇ ਚਾਹ ਮੈਂ ਰੱਖਤੀ ਵੀ ਸਾਈਡ 'ਤੇ। ਮੈਂ ਕਿਹਾ ਚਲੋ ਇੰਨੇ ਕਲੇਰ ਸਾਹਿਬ ਸ਼ਾਇਦ ਪਤਾ ਨਹੀਂ ਕੁਛ ਕਰਨ ਲੱਗ ਗਏ ਸੀ, ਗੱਡੀ ਸਾਫ਼ ਕਰਨ ਲੱਗ ਗਏ ਸੀਗੇ। ਮੈਂ ਕਿਹਾ ਚਲੋ ਓਨੇ ਟਾਈਮ ਦੇ ਵਿੱਚ ਮੈਂ ਆਪਣੀ ਖਿਚੜੀ ਬਣਨ ਲਈ ਰੱਖ ਦਿੰਦੀ ਹਾਂ। ਮੈਂ ਆਪਣੇ ਲਈ ਖਿਚੜੀ ਬਣਾ ਰਹੀ ਸੀ। ਮੈਨੂੰ ਇਹ ਸੀ ਵੀ ਜੇ ਦੁਪਹਿਰ ਤੱਕ ਆ ਗਏ ਤਾਂ ਕਲੇਰ ਸਾਹਿਬ ਮਤਲਬ ਦੁਪਹਿਰ ਤੱਕ ਆ ਜਾਣਗੇ, ਕਿਉਂਕਿ ਫਿਰ ਇਹਨਾਂ ਨੇ ਸਕੂਲ ਵੀ ਜਾਣਾ ਹੁੰਦਾ। ਇੱਥੇ ਇਹਨਾਂ ਨੇ ਨੇੜੇ ਹੀ ਜਾਣਾ, ਜਖੇਪਲ ਪਿੰਡ ਹੈਗਾ, ਨਾਲ ਹੀ ਹੈਗਾ, ਦਸ ਕੁ ਕਿਲੋਮੀਟਰ ਹੀ ਹੈਗਾ, ਉੱਥੇ ਜਾਣਾ ਇਹਨਾਂ ਨੇ, ਹੈ ਨਾ। ਦੁਪਹਿਰ ਤੱਕ ਦੋ ਢਾਈ ਵਜੇ ਤੱਕ ਆਰਾਮ ਨਾਲ ਆ ਜਾਣਗੇ। ਮੈਨੂੰ ਇਹ ਸੀ ਵੀ ਚਲੋ ਜੇ ਇਹਨਾਂ ਨੇ ਖਿਚੜੀ ਖਾਣੀ ਹੋਈ ਤਾਂ ਇਹ ਵੀ ਖਾ ਲੈਣਗੇ, ਪਰ ਇਹਨਾਂ ਨੂੰ ਥੋੜ੍ਹਾ ਜਿਹਾ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਚੌਲ ਵਗੈਰਾ ਇਹ ਬਹੁਤ ਘੱਟ ਖਾਂਦੇ, ਘੱਟ ਕੀ ਮਤਲਬ ਵਿਆਹ ਸ਼ਾਦੀ 'ਚ ਤਾਂ ਮੈਨੂੰ ਪਤਾ ਨਹੀਂ ਵੀ ਬਾਹਰ ਖਾਂਦੇ ਹੋਣ, ਪਰ ਘਰ ਇਹ ਬਹੁਤ ਹੀ ਘੱਟ ਖਾਂਦੇ ਨੇਗੇ। ਅਤੇ ਚਲੋ ਜੀ, ਇੱਥੇ ਖਿਚੜੀ ਦੇ ਵਿੱਚ ਸਾਰਾ ਆਪਾਂ ਨਮਕ, ਮਿਰਚ ਅਤੇ ਪਿਆਜ਼ ਮੈਂ ਨਹੀਂ ਪਾਇਆ ਸੀ, ਕਿਉਂਕਿ ਪਿਆਜ਼ ਦੇ ਵਿੱਚੋਂ ਮੈਨੂੰ ਬਹੁਤ ਗੰਦੀ ਸਮੈਲ ਆਉਂਦੀ ਆ। ਮੈਨੂੰ ਪਿਆਜ਼ ਤੋਂ ਬਿਨਾਂ ਹੀ ਸਬਜ਼ੀ ਸੁਬਜ਼ੀ ਵਧੀਆ ਲੱਗਦੀ ਹੈ, ਪਰ ਚਲੋ ਜਦੋਂ ਡੇਲੀ ਦੀ ਸਬਜ਼ੀ ਜਿਹੜੀ ਬਣਦੀ ਹੈ ਉਹ ਤਾਂ ਮੈਂ ਸਾਰਿਆਂ ਦੀ ਤੜਕਾ ਹੀ ਲਾਉਣੀ ਆ, ਪਿਆਜ਼ ਵਗੈਰਾ ਪਾਉਣੀ ਹੈਗੀ। ਪਰ ਜਿਵੇਂ ਕਿ ਇਹ ਮੈਂ ਆਪਣੇ ਲਈ ਬਣਾ ਰਹੀ ਹਾਂ ਖਿਚੜੀ, ਇਹਦੇ ਵਿੱਚ ਮੈਂ ਪਿਆਜ਼ ਨਹੀਂ ਐਡ ਕੀਤਾ ਸੀ, ਲਸਣ ਇਹਦੇ ਵਿੱਚ ਮੈਂ ਜ਼ਰੂਰ ਪਾ ਲਿਆ ਸੀਗਾ।
ਲਸਣ ਤਾਂ ਵੈਸੇ ਵੀ ਆਪਾਂ ਨੂੰ ਖਾਣਾ ਚਾਹੀਦਾ ਆਪਣੀ ਸਿਹਤ ਦੇ ਲਈ ਨਾ, ਲਸਣ ਬਹੁਤ ਵਧੀਆ। ਮੈਂ ਹੁਣ ਸਰਦੀਆਂ ਦੇ ਵਿੱਚ ਦੋ ਗੱਠੀਆਂ ਪਾਉਣੀਆਂ ਨੇ, ਉਨਾ ਹੀ ਮਤਲਬ ਮੇਰਾ ਗਰਮੀ ਦੇ ਵਿੱਚ ਲਸਣ ਹੁੰਦਾ ਸਬਜ਼ੀ ਵਿੱਚ, ਉਨਾ ਹੀ ਸਰਦੀ ਦੇ ਵਿੱਚ। ਅਤੇ ਲਓ ਜੀ, ਇੱਥੇ ਖਿਚੜੀ ਦੇ ਵਿੱਚ ਸ ਜੋ ਵੀ ਮੈਂ ਪਾਉਣਾ ਸੀਗਾ, ਇੱਕ ਟਮਾਟਰ ਪਾਇਆ ਸੀਗਾ, ਹਰੀ ਮਿਰਚ ਹੋ ਗਈ ਜਿਵੇਂ ਹੈ ਨਾ, ਸਾਰਾ ਸਮਾਨ ਪਾ ਕੇ ਬਣਨ ਲਈ ਰੱਖਤੀ। ਠੀਕ ਹੈ ਜੀ, ਬਾਕੀ ਸਮਾਨ ਸੀ ਜੋ ਜੋ ਜਿੱਥੇ ਰੱਖਣਾ ਸੀ ਰੱਖ ਕੇ, ਉਸ ਤੋਂ ਬਾਅਦ ਕਲੇਰ ਸਾਹਿਬ ਨੇ ਜਾਣਾ ਸੀਗਾ, ਉਹਨਾਂ ਦਾ ਫੋਨ ਆਈ ਜਾਂਦਾ ਸੀਗਾ। ਅਤੇ ਚਲੋ ਜੀ, ਬੈਠ ਗਏ ਸੀ ਇੱਥੇ ਚਾਹ ਪੀਣ। ਠੀਕ ਆ ਜੀ, ਨਾਲ ਹੀ ਇਹ ਕੁਛ ਇਹਨਾਂ ਨੇ ਬੱਚਿਆਂ ਤੋਂ ਲਿਸਟ ਵਗੈਰਾ ਬਣਵਾਈ ਸੀ, ਜੋ ਵੀ ਆਪਣੀ ਬੱਸ ਦੇ ਵਿੱਚ ਬੱਚੇ ਜਾਂਦੇ ਨੇ, ਦੋਨੋਂ ਬੱਸਾਂ ਦੇ ਵਿੱਚ ਬੱਚੇ ਜਾਂਦੇ ਨੇ, ਤਾਂ ਇਹਨਾਂ ਨੇ ਕਿਸੇ ਬੱਚੇ ਨੂੰ, ਇੱਕ ਵੱਡੇ ਬੱਚੇ ਨੂੰ ਕਹਿ ਤਾ ਸੀਗਾ, ਤਾਂ ਉਹਨਾਂ ਤੋਂ ਬੱਚਿਆਂ ਦੀ ਲਿਸਟ ਬਣਾ ਬਣਵਾਈ ਸੀਗੀ, ਫੋਨ ਵਗੈਰਾ, ਕਲਾਸ ਵਗੈਰਾ ਵੀ ਕਿੰਨੇ ਬੱਚੇ ਨੇ, ਕਿਹੜੇ ਸਟੋਪ ਤੋਂ ਚੜ੍ਹਦੇ ਨੇ, ਅਤੇ ਇਸ ਤਰ੍ਹਾਂ ਕਰਕੇ ਉਹ ਲਿਸਟ ਦਿਖਾ ਰਹੇ ਸੀ ਮੈਨੂੰ। ਅਤੇ ਉਸ ਤੋਂ ਬਾਅਦ ਫਿਰ ਕਲੇਰ ਸਾਹਿਬ ਚਲੇ ਗਏ ਜੀ। ਉਹਨਾਂ ਦੇ ਜਾਣ ਤੋਂ ਬਾਅਦ ਫਿਰ ਮੈਂ ਆਪਣਾ ਇੱਕ ਇਹ ਫਰੋਕ ਸੂਟ ਕੱਢਿਆ, ਜੋ ਕਿ ਅੰਬਰੇਲਾ ਫਰੋਕ ਸੀਗੀ ਮੇਰੀ। ਮੈਂ ਨਹੀਂ ਹੁਣ ਕਦੇ ਪਾਈ, ਮੈਂ ਸੋਚ ਰਹੀ ਸੀ ਵੀ ਚਲੋ ਨਾਈਟ ਦੇ ਵਿੱਚ ਕਦੇ ਪਾਈ ਜਾਂਦੀ ਹੈ, ਵੀ ਵੇਸਟ ਹੀ ਪਈ ਆ, ਵੀ ਇਹਨੂੰ ਥੋੜ੍ਹਾ ਜਿਹਾ ਕਮੀਜ਼ ਟਾਈਪ ਬਣਾ ਲੈਂਦੇ ਹਾਂ, ਪਰ ਇਹ ਰੇਬ ਬਹੁਤ ਜ਼ਿਆਦਾ ਹੈਗੀ, ਦੇਖਦੀ ਹਾਂ ਬਣਾ ਕੇ ਇਹਨੂੰ। ਆਪਣਾ ਕਮੀਜ਼ ਉੱਪਰ ਰੱਖ ਕੇ ਦੋ ਇੰਚ ਜਿਹੜਾ ਖਰਚਾ ਨੀਚੇ ਤਰਪਾਈ 'ਚ ਦੋ ਢਾਈ ਇੰਚ ਖਰਚਾ ਪੈਂਦਾ ਉਹ ਰੱਖ ਕੇ ਹੈ ਨਾ, ਤਰਪਾਈ ਵਾਲਾ ਖਰਚਾ, ਚਾਕਾਂ ਵਾਲਾ ਖਰਚਾ ਰੱਖ ਕੇ ਮੈਂ ਬਾਕੀ ਦੀ ਕਟਿੰਗ ਕਰਤੀ ਸੀਗੀ। ਅਤੇ ਇਸ ਤਰ੍ਹਾਂ ਕਟਿੰਗ ਕਰਕੇ ਫਿਰ ਬਸ ਮੈਨੂੰ ਕਮੀਜ਼ ਦੀ ਤਰ੍ਹਾਂ ਇਹਦੇ ਚਾਕ ਬਣਾ ਲਏ ਸੀ, ਜਾਣੀ ਕਿ ਪਹਿਲਾਂ ਇਹ ਬੰਦ ਸੀਗੀ ਫਰੋਕ, ਅੰਬਰੇਲਾ ਫਰਾਕ ਸੀਗੀ। ਤੁਸੀਂ ਪਹਿਲਾਂ ਦੇਖੀ ਵੀ ਮੇਰੇ ਕਾਫੀ ਵਲੋਗਾਂ ਦੇ ਵਿੱਚ ਪਾਈ ਹੋਈ, ਇਹ ਬਹੁਤ ਸੋਹਣੀ ਲੱਗਦੀ ਸੀ ਫਰਾਕ, ਅਤੇ ਸਲਵਾਰ ਨਾਲ ਹੀ ਮੈਂ ਬਣਾਇਆ ਹੋਇਆ ਸੀ ਇਹ ਸਾਰਾ ਫਰੋਕ ਸੂਟ। ਅਤੇ ਅੱਜ ਇਹਦੀ ਕਟਿੰਗ ਹੋ ਗਈ। <laughs> ਠੀਕ ਆ ਜੀ, ਹੁਣ ਇਹ ਕਮੀਜ਼ ਇਸ ਤਰ੍ਹਾਂ ਬਣ ਗਿਆ ਦੇਖੋ। ਅਤੇ ਬਾਕੀ ਬਸ ਉਸ ਤੋਂ ਬਾਅਦ ਇਹਦੇ ਮੈਂ ਜਿਹੜੀ ਸੀਗੀ ਤਰਪਾਈ ਕਰ ਲੂੰਗੀ। ਪਹਿਲਾਂ ਮੈਂ ਚਾਕ, ਜਾਣੀ ਕਿ ਚਾਕ ਸੀ ਜੋ ਵੀ ਲੇੜ ਵਗੈਰਾ ਲੇੜਨੀ ਹੁੰਦੀ ਆ, ਉਹ ਲੇੜਦੀ ਸੀਗੀ। ਅੱਜ ਕਾਫੀ ਟਾਈਮ ਬਾਅਦ ਮੈਂ ਮਸ਼ੀਨ ਰੱਖੀ ਹੈ। ਕਦੇ ਕਦੇ ਨਾ ਮਨ ਕਰਦਾ ਮਸ਼ੀਨ ਰੱਖਾਂ, ਕੁਛ ਬਣਾਵਾਂ, ਪਰ ਥੋੜ੍ਹਾ ਜਿਹਾ ਸਰਵਾਈਕਲ ਕਰਕੇ ਮੈਂ ਥੋੜ੍ਹਾ ਘੱਟ ਮਸ਼ੀਨ ਚੱਕਦੀ ਹਾਂ, ਡਾਹੁੰਦੀ ਹੈਗੀ। ਮੈਨੂੰ ਡਰ ਲੱਗਦਾ ਕਿਉਂਕਿ ਸਰਵਾਈਕਲ ਫਿਰ ਬਹੁਤ ਤੰਗ ਕਰਦਾ ਗਾ, ਤਾਂ ਕਰਕੇ ਹੈ ਨਾ। ਅਤੇ ਬਾਕੀ ਚਲੋ ਜੀ, ਇੱਥੇ ਲੇੜਾ ਵਗੈਰਾ ਲਗਾ ਕੇ ਅਤੇ ਤਰਪਾਈ ਇਹਨੂੰ ਮੈਂ ਬਾਅਦ ਦੇ ਵਿੱਚ ਕਰੂੰਗੀ। ਪਹਿਲਾਂ ਮੈਂ ਉੱਧਰ ਦੇਖਦੀ ਹਾਂ ਆਪਣਾ ਖਾਣਾ ਪੀਣਾ ਹੀ ਖਾਂਦੀ ਹਾਂ ਪਹਿਲਾਂ। ਪਹਿਲਾਂ ਮੈਨੂੰ ਇਹ ਸੀ ਵੀ ਮੈਂ ਕੰਬਲ ਵਗੈਰਾ ਧੋ ਦੇਵਾਂ, ਪਰ ਫਿਰ ਮੈਂ ਕਿਹਾ ਨਹੀਂ ਵੀ ਭੁੱਖ ਵੀ ਬਹੁਤ ਲੱਗੀ ਹੋਈ ਹੈ, ਵੀ ਪਹਿਲਾਂ ਮੈਂ ਖਾ ਪੀ ਲਵਾਂ, ਫਿਰ ਉਸ ਤੋਂ ਬਾਅਦ ਕੰਬਲ ਵਗੈਰਾ ਧੋ ਕੇ ਫਿਰ ਨਹਾਉਂਗੀ, ਵੀ ਬਾਕੀ ਕੰਮ ਬਾਅਦ 'ਚ ਕਰੂੰਗੀ, ਪਹਿਲਾਂ ਪੇਟ ਪੂਜਾ ਕਹਿੰਦੇ ਹੁੰਦੇ ਨੇ, ਫਿਰ ਕੰਮ ਦੂਜਾ ਹੈ ਨਾ। ਅਤੇ ਲਓ ਜੀ, ਇੱਥੇ ਮੈਂ ਖਿਚੜੀ ਬਣ ਕੇ ਤਿਆਰ ਸੀ। ਟੇਸਟੀ ਇੰਨੀ ਬਣਦੀ ਇਹ ਖਿਚੜੀ ਮੂੰਗੀ ਮਸਰੀ ਦੀ ਦਾਲ ਵਾਲੀ, ਮਤਲਬ ਜਿੰਨੇ ਤੁਹਾਡੀ ਜਿੰਨੇ ਤੁਹਾਡੇ ਚੌਲ ਨੇ ਉਸ ਤੋਂ ਦੁੱਗਣੀ ਜਿਹੜੀ ਮੂੰਗੀ ਮਸਰੀ ਪੈਂਦੀ ਹੈ, ਤਾਂ ਹੀ ਇਹ ਖਿਚੜੀ ਟੇਸਟੀ ਬਣੂਗੀ ਜੇ ਤੁਸੀਂ ਇਹਦੇ ਵਿੱਚ ਦੁੱਗਣੀ ਮੂੰਗੀ ਮਸਰੀ ਪਾਓਗੇ ਹੈ ਨਾ। ਬਾਕੀ ਸਾਰਾ ਸਮਾਨ ਕੱਟ ਕੇ ਪਾ ਦਿਓ, ਇੱਕ ਵਾਰ ਬਣਾ ਕੇ ਦੇਖਿਓ, ਬਹੁਤ ਟੇਸਟੀ ਲੱਗਦੀ ਹੈ। ਲਓ ਜੀ, ਖਿਚੜੀ ਦੇ ਉੱਪਰ ਮੈਂ ਥੋੜ੍ਹਾ ਜਿਹਾ ਨਿੰਬੂ ਛਿੜਕ ਲਿਆ ਸੀਗਾ, ਅਤੇ ਨਿੰਬੂ ਮੈਨੂੰ ਬਹੁਤ ਟੇਸਟੀ ਲੱਗਦਾ, ਚੌਲ ਹੋਏ ਜਾਂ ਉਹਨਾਂ ਦੇ ਵਿੱਚ ਮੈਨੂੰ ਨਿੰਬੂ ਬਹੁਤ ਟੇਸਟੀ ਲੱਗਦਾ ਹੈ ਨਾ। ਵੈਸੇ ਵੀ ਨਿੰਬੂ ਕੈਲਸ਼ੀਅਮ ਹੁੰਦਾ, ਵਧੀਆ ਹੈਗਾ, ਖਾਣਾ ਆਪਾਂ ਨੂੰ ਚਾਹੀਦਾ। ਨਿੰਬੂ ਖਾ ਲਓ, ਪੀ ਲਓ, ਇੱਕੋ ਗੱਲ, ਚਾਹੇ ਸਬਜ਼ੀ ਵਗੈਰਾ 'ਚ ਪਾ ਕੇ ਖਾ ਲਓ ਸਬਜ਼ੀ ਹੈ ਨਾ, ਜਿਵੇਂ ਖਿਚੜੀ ਖਿਚੜੀ 'ਚ ਪਾ ਕੇ ਖਾ ਲਓ, ਉੱਦਾਂ ਪੀ ਲਓ। ਜਿਵੇਂ ਖਾਂਸੀ ਵਗੈਰਾ ਹੈਗੀ, ਇਹ ਵੀ ਪੱਟੀ ਜਾਂਦੀ ਇਹਦੇ ਨਾਲ। ਕਈਆਂ ਨੂੰ ਹੁੰਦਾ ਵੀ ਖਾਂਸੀ ਹੈ ਨਾ, ਜਿਹਦੇ ਵਿੱਚ ਨਿੰਬੂ ਲੈਣਾ ਨਹੀਂ ਚਾਹੀਦਾ, ਪਰ ਨਿੰਬੂ ਖਾਣਾ ਪੀਣਾ ਚਾਹੀਦਾ ਹੈ ਨਾ। ਨਿੰਬੂ ਜਿਹੜੀ ਜਿਹੜਾ ਮਤਲਬ ਨਿੰਬੂ ਆ, ਨਿੰਬੂ ਨਾ ਇਹ ਆਪਣੀ ਖਾਂਸੀ ਨੂੰ ਬਿਲਕੁਲ ਜੜੋਂ ਪੱਟ ਦਿੰਦਾ ਗਾ। ਅਤੇ ਲਓ ਜੀ, ਉਸ ਤੋਂ ਬਾਅਦ ਬੈਠ ਗਈ ਸੀ ਮੈਂ ਇੱਥੇ ਖਿਚੜੀ ਖਾਣ, ਥੋੜ੍ਹੀ ਜਿਹੀ ਲੈ ਕੇ ਆਈ ਸੀਗੀ। ਪਰ ਉਹੀ ਹੈ ਵੀ ਜਦੋਂ ਬਣਾਉਣੀ ਤਾਂ ਚੀਜ਼ ਮੈਂ ਮਤਲਬ ਬਹੁਤ ਸ਼ੌਂਕ ਨਾਲ ਆ ਵੀ ਆਹ ਮੈਂ ਖਾ ਲਵਾਂ ਬਣਾ ਕੇ, ਹੈ ਨਾ, ਮਤਲਬ ਮੇਰਾ ਮਨ ਐ ਹੋ ਜਾਂਦਾ ਮੈਨੂੰ ਆਹ ਚੀਜ਼ ਵਧੀਆ ਲੱਗੇ। ਤੁਸੀਂ ਯਕੀਨ ਨਹੀਂ ਮੰਨਣਾ, ਮੈਂ ਗੁਆਂਢੀਆਂ ਦੀ ਵੀ ਸਬਜ਼ੀ ਲੈ ਆਉਂਦੀ ਹਾਂ ਮੰਗ ਕੇ ਵੀ ਤੁਸੀਂ ਕਾਹਦੀ ਬਣਾਈ ਹੈ, ਤੁਹਾਡੇ ਵਾਲੀ ਸਬਜ਼ੀ ਸ਼ਾਇਦ ਕੋਈ ਹੋਰ ਬਦਲਵੀਂ ਮੈਨੂੰ ਸਵਾਦ ਲੱਗ ਜੇ, ਹੈ ਨਾ। ਮੈਂ ਸੱਚੀ ਗੱਲ ਆ ਵੀ ਜਿਵੇਂ ਬੱਚਾ ਹੋਣ ਵਾਲੇ ਵਾਂਗੂ ਹੈ ਨਾ ਸਬਜ਼ੀ ਮੰਗ ਮੰਗ ਕੇ ਖਾਂਦੀ ਹੈਗੀ, ਪਰ ਮੈਨੂੰ ਉਹੀ ਆ ਵੀ ਟੇਸਟ ਕੁਛ ਵੀ ਕਿਸੇ ਵੀ ਚੀਜ਼ ਦਾ ਨਹੀਂ ਆ ਰਿਹਾ। ਖਿਚੜੀ ਵੀ ਮੈਨੂੰ ਅੱਜ ਕੌੜੀ ਲੱਗੀ, ਮਤਲਬ ਜਿਵੇਂ ਕਿ ਮੈਨੂੰ ਇੱਕ ਸਮੈਲ ਆਉਂਦੀ ਹੁੰਦੀ, ਅੱਜ ਇਹ ਮੈਨੂੰ ਖਿਚੜੀ ਥੋੜ੍ਹੀ ਕੌੜੀ ਲੱਗੀ। ਅਤੇ ਬਾਕੀ ਦੇਖਦੇ ਹਾਂ ਜੀ, ਦਵਾਈ ਵੀ ਬਹੁਤ ਟਾਈਮ ਹੋ ਗਿਆ ਖਾਈ ਜਾਂਦੀ ਹਾਂ, ਪਤਾ ਨਹੀਂ ਕੀ ਚੱਕਰ ਆ ਕੀ ਨਹੀਂ ਹੈਗਾ, ਕੁਛ ਸਮਝ ਨਹੀਂ ਆਉਂਦੀ। ਟੈਸਟ ਵਗੈਰਾ ਹੋ ਗਏ, ਸਭ ਕੁਛ ਹੋ ਗਿਆ, ਗਰਮ ਠੰਡੀਆਂ ਸਭ ਦਵਾਈਆਂ ਲੈ ਕੇ ਦੇਖ ਲਈਆਂ। ਅਤੇ ਚਲੋ ਜੀ, ਵਾਹਿਗੁਰੂ ਦੇ ਵਾਹਿਗੁਰੂ ਜੀ ਦੇ ਹੱਥ ਆ ਹੁਣ ਜੋ ਵੀ ਹੋਣਾ ਹੈ ਨਾ, ਪਤਾ ਨਹੀਂ ਕੁਛ ਸਮਝ ਹੀ ਨਹੀਂ ਜਦੋਂ ਆ ਰਹੀ ਹੈ ਨਾ। ਜੇ ਤੁਹਾਨੂੰ ਇਸ ਬਾਰੇ ਪਤਾ ਵੀ ਇਹ ਸਮੈਲ ਕਿਸੇ ਨੂੰ ਹੋਇਆ ਇਸ ਤਰ੍ਹਾਂ ਤਾਂ ਪਲੀਜ਼ ਜ਼ਰੂਰ ਦੱਸਿਓ ਮੈਨੂੰ, ਮੈਂ ਕੀ ਕਰਾਂ ਇਸ ਬਾਰੇ ਹੈ ਨਾ, ਇਹਦਾ ਕੀ ਇਲਾਜ ਹੈਗਾ ਜ਼ਰੂਰ ਦੱਸਿਓ ਮੈਨੂੰ। ਇੱਕ ਮੈਨੂੰ ਬਸ ਸਮੈਲ ਹੀ ਆਉਂਦੀ, ਮਤਲਬ ਮੈਨੂੰ ਖਾਣਾ ਪੀਣਾ ਜਿਹੜਾ ਉਹ ਵਧੀਆ ਨਹੀਂ ਲੱਗਦਾ, ਇੱਕੋ ਹੀ ਸਮੈਲ ਆਉਂਦੀ ਜੋ ਵੀ ਚੀਜ਼ ਖਾਂਦੀ ਉਹਦਾ ਟੇਸਟ ਮਤਲਬ ਉਹੀ ਆਉਂਦਾ ਜੋ ਮੈਨੂੰ ਮਤਲਬ ਬਾਹਰੋਂ ਆਉਂਦਾ ਸੀ ਪਹਿਲਾਂ ਟੇਸਟ, ਬਾਹਰੋਂ ਹਟ ਗਿਆ, ਹੁਣ ਮੈਨੂੰ ਉਹ ਖਾਣੇ ਪੀਣੇ 'ਚੋਂ ਆ ਰਿਹਾ ਹੈਗਾ। ਪਲੀਜ਼ ਜ਼ਰੂਰ ਦੱਸਿਓ ਜੇ ਇਹਦਾ ਕੋਈ ਹੱਲ ਹੈ ਤਾਂ। ਠੀਕ ਆ ਜੀ, ਖਾਣਾ ਖਾਣ ਤੋਂ ਬਾਅਦ ਫਿਰ ਮੈਂ ਆਪਣੀ ਇੱਕ ਹੋਰ ਕੁੜਤੀ ਸੀਗੀ ਉਹ ਤਰਪਾਈ ਕੀਤੀ ਅਤੇ ਫਿਰ ਮੈਂ ਆ ਗਈ ਸੀਗੀ ਇੱਧਰ ਕੰਬਲ ਦੂਸਰਾ ਪਾਉਣ। ਇੱਕ ਕੰਬਲ ਮੈਂ ਮਤਲਬ ਕਿ ਉਹ ਕਰਤਾ ਸੀਗਾ, ਧੋ ਲਿਆ ਸੀ, ਖੰਗਾਲ ਕੇ ਰੱਖਤਾ ਚੰਗੀ ਤਰ੍ਹਾਂ ਲਤੜ ਕੇ, ਅਤੇ ਉਸ ਤੋਂ ਬਾਅਦ ਫਿਰ ਇਹਨੂੰ ਹੁਣ ਆਪਾਂ ਮਸ਼ੀਨ ਦੇ ਵਿੱਚ ਪਾ ਕੇ ਮੈਂ ਸੁਕਾ ਲੂੰਗੀ, ਫਿਰ ਸੁੱਕਣਾ ਪਾ ਦੇਵਾਂਗੇ। ਕੰਬਲ ਜਿਹੜੇ ਸਿੰਗਲ ਕੰਬਲ ਨੇ ਉਹ ਥੋੜ੍ਹੇ ਧੋਣੇ ਸੌਖੇ ਨੇਗੇ, ਡਬਲ ਕੰਬਲ ਮਸ਼ੀਨ ਦੇ ਵਿੱਚ ਧੋਤਾ ਤਾਂ ਜਾਂਦਾ, ਜਿਵੇਂ ਆਪਾਂ ਧੋ ਲੈਂਦੇ ਹਾਂ ਉਹਨੂੰ ਈਜ਼ੀ ਆ, ਬਹੁਤ ਸੌਖਾ ਹੈ ਨਾ। ਅੱਧਾ ਕੰਬਲ ਪਹਿਲਾਂ ਪਾ ਲਓ ਇੱਕ ਖੂੰਜੇ ਤੋਂ ਫੜ ਕੇ, ਉਹਦੇ ਉੱਪਰ ਪਾਣੀ ਦੀ ਬਾਲਟੀ ਭਰ ਕੇ ਰੱਖ ਦਿਓ, ਜਿਹੜਾ ਬਾਕੀ ਪਿੱਛੇ ਬਚਦਾ ਕੰਬਲ ਬਾਹਰ ਹੁੰਦਾ ਉਹ ਧੋਣਾ ਸੌਖਾ, ਪਰ ਜਦੋਂ ਉਹਨੂੰ ਪਾਣੀ ਦੇ ਵਿੱਚ ਖੰਗਾਲਦੇ ਹਾਂ ਹੈ ਨਾ, ਨਿਚੋੜਦੇ ਹਾਂ, ਨਿਚੋੜਨਾ ਤਾਂ ਚਲੋ ਆਪਾਂ ਕਿਸੇ ਕੁਰਸੀ 'ਤੇ ਜਾਂ ਮੰਜੇ 'ਤੇ ਰੱਖ ਦਾਂਗੇ, ਪਾਣੀ ਉਹਦਾ ਨੁੱਚੜ ਜੂ, ਪਰ ਜਿਹੜੀ ਉਹਦੀ ਅਲਟਾ ਪਲਟੀ ਕਰਨੀ ਆ ਧੋਣ ਟਾਈਮ, ਪਾਣੀ ਖੰਗਾਲਣ ਟਾਈਮ ਹੈ ਨਾ, ਉਹ ਮੋਢੇ ਬਹੁਤ ਦੁਖਣ ਲੱਗ ਜਾਂਦੇ ਉਸ ਚੀਜ਼ ਨਾਲ। ਹੁਣ ਮੈਂ ਸੋਚਦੀ ਵੀ ਨਾ ਹੀ ਧਵਾਇਆ ਧੋਇਆ ਕਰਾਂ ਮੈਂ ਆਪਣੇ ਘਰ ਜਿਹੜੇ ਵੀ ਕੰਬਲ ਨੇ ਡਰਾਈ ਕਲੀਨ ਕਰਵਾ ਲਿਆ ਕਰਾਂ, ਸਾਲ ਵਿੱਚ ਇੱਕ ਵਾਰ ਕਰਵਾ ਲਓ, ਬਾਕੀ ਇੰਨੀ ਕੋਈ ਖਾਸ ਜ਼ਰੂਰਤ ਨਹੀਂ ਪੈਂਦੀ ਕਿਉਂਕਿ ਆਪਣੇ ਕੰਬਲਾਂ ਦੇ ਉੱਪਰ ਨਾ ਗਿਲਾਫ ਵਗੈਰਾ ਚੜ੍ਹੇ ਹੁੰਦੇ ਨੇਗੇ, ਇੱਕ ਵਾਰ ਧੋਤਾ ਜਾਵੇ ਕਾਫੀ ਹੈਗਾ। ਅਤੇ ਹੁਣ ਕਿਉਂਕਿ ਨਹੀਂ ਬਣਦਾ ਹੁਣ ਇੰਨਾ ਕੰਮ ਹੈ ਨਾ ਭਾਰ ਬੋਝ ਵਾਲਾ। ਅਤੇ ਆਹ ਜਿਹੜਾ ਰੇਸਾ ਇਹ ਤਾਂ ਸਭ ਤੋਂ ਭੈੜਾ ਗਾ ਹੈ ਨਾ, ਇਹ ਤਾਂ ਬਿਲਕੁਲ ਹੀ ਬੋਧ ਪਾ ਦਿੰਦਾ ਸਰੀਰ ਦੇ ਵਿੱਚ। ਅਤੇ ਚਲੋ ਜੀ, ਇੱਕ ਕੰਬਲ ਦਾ ਕੰਮ ਸੀ ਜਿਹੜਾ ਹੋ ਗਿਆ। ਅਤੇ ਉਸ ਤੋਂ ਬਾਅਦ ਦੇਖੋ ਦੂਸਰਾ ਕੰਬਲ ਸੀ ਜਿਹੜਾ ਉਹ ਵੀ ਮੈਂ ਧੋ ਕੇ ਸੁੱਕਣਾ ਪਾ ਦਿੱਤਾ ਅਤੇ ਨਹਾ ਕੇ ਵੀ ਮੈਂ ਆ ਗਈ। ਇੱਥੇ ਮੇਰਾ ਸਾਰੇ ਕੰਮ ਕੰਪਲੀਟ ਹੋ ਗਏ ਜੀ। ਜਦੋਂ ਆਪਾਂ ਜਲਦੀ ਕੰਮ ਨਿਬੇੜਦੇ ਨਾ, ਫਿਰ ਇਸ ਤਰ੍ਹਾਂ ਦੇ ਕੰਮ ਆਰਾਮ ਨਾਲ ਕਰ ਸਕਦੇ ਹਾਂ, ਕੋਈ ਦਿੱਕਤ ਨਹੀਂ ਹੁੰਦੀ, ਕੋਈ ਟੈਨਸ਼ਨ ਨਹੀਂ ਰਹਿੰਦੀ, ਕਿਉਂਕਿ ਜਦੋਂ ਘਰ ਦੇ ਕੰਮ ਪਏ ਹੁੰਦੇ ਨੇ, ਝਾੜੂ ਪੋਚਾ ਪਿਆ ਹੁੰਦਾ ਨਾ, ਫਿਰ ਮਨ ਖਿੱਚਦਾ ਗਾ, ਫਿਰ ਮਤਲਬ ਇਹ ਹੋ ਜਾਂਦਾ ਦੂਸਰੇ ਕੰਮ ਕਰ ਹੀ ਨਹੀਂ ਸਕਦੇ ਆਪਾਂ। ਠੀਕ ਆ ਜੀ। ਅਤੇ ਲਓ ਜੀ, ਉਸ ਤੋਂ ਬਾਅਦ ਫਿਰ ਇਹ ਦੁਪਹਿਰ ਦਾ ਟਾਈਮ ਹੋ ਗਿਆ।
ਕਲੇਰ ਸਾਹਿਬ ਆ ਗਏ ਸੀਗੇ ਇੱਥੇ, ਦੁਪਹਿਰ ਦਾ ਟਾਈਮ ਆ। ਮੈਂ ਇੱਕ ਸਾਈਡ ਇੱਥੇ ਗੈਸ 'ਤੇ ਰੱਖੀ ਹੋਈ ਆ ਬਣਨ ਲਈ ਚਾਹ, ਠੀਕ ਆ ਜੀ। ਨਾਲ ਹੀ ਮੈਂ ਜਿਵੇਂ ਤੁਹਾਨੂੰ ਦੱਸਿਆ ਸੀ ਵੀ ਆਹ ਪ੍ਰੋਬਲਮ ਆ, ਮੈਨੂੰ ਸਮੈਲ ਵਗੈਰਾ ਆ ਰਹੀ ਹੈਗੀ, ਤਾਂ ਮੈਨੂੰ ਕਿਸੇ ਨੇ ਦੱਸਿਆ ਸੀਗਾ ਵੀ ਤੂੰ ਨਾ ਡਰੈਗਨ ਫਰੂਟ ਖਾ, ਵੀ ਡਰੈਗਨ ਫਰੂਟ ਦੇ ਨਾਲ ਇਹ ਸਮੈਲ ਜਾਊਗੀ ਤੇਰੀ। ਤਾਂ ਫਿਰ ਕਲੇਰ ਸਾਹਿਬ ਤੋਂ ਮੈਂ ਡਰੈਗਨ ਫਰੂਟ ਮੰਗਵਾਇਆ ਸੀ। ਇਹਨੂੰ ਆਏ ਨੂੰ ਵੀ ਦੋ ਦਿਨ ਹੋ ਗਏ, ਅੱਜ ਹੁਣ ਜਾ ਕੇ ਦੁਪਹਿਰ ਟਾਈਮ ਕੱਟ ਰਹੀ ਹਾਂ ਮੈਂ। ਮੈਂ ਤੁਹਾਨੂੰ ਦੱਸਿਆ ਵੀ ਖਾਣ ਪ੍ਰਤੀ, ਚੀਜ਼ਾਂ ਲਾਉਣ ਪ੍ਰਤੀ ਮੈਂ ਆਪਣੇ ਪ੍ਰਤੀ ਬਹੁਤ ਜ਼ਿਆਦਾ ਘੋਲ ਕਰਦੀ ਹਾਂ। ਮੇਰੇ ਗਾਲਾਂ ਵੀ ਪੈਂਦੀਆਂ ਨੇ ਇਸ ਕਰਕੇ ਨਾ ਵੀ ਤੂੰ ਘੋਲ ਨਾ, ਜਾਂ ਤੂੰ ਚੀਜ਼ ਮੰਗਾ ਲੈਂਦੀ ਆ ਖਾਂਦੀ ਨਹੀਂ, ਜਾਂ ਤੂੰ ਐਵੇਂ ਕਰਦੀ ਆ। ਮੈਨੂੰ ਕਲੇਰ ਸਾਹਿਬ, ਮੈਂ ਤਾਂ ਹੀ ਹੁਣ ਨਾ ਪਹਿਲਾਂ ਕੱਟਣ ਲੱਗੀ ਆ ਵੀ ਮੈਂ ਖਾ ਲਵਾਂ। ਜੇ ਕਲੇਰ ਸਾਹਿਬ ਕਿਚਨ ਦੇ ਵਿੱਚ ਆ ਗਏ, ਉਹਨਾਂ ਨੇ ਦੇਖ ਲਿਆ ਵੀ ਇਹ ਉਵੇਂ ਪਿਆ, ਫਿਰ ਮੇਰੇ ਗਾਲਾਂ ਪੈ ਜਾਣੀਆਂ ਨੇ ਵੀ ਮੰਗਾਉਣ ਟਾਈਮ ਤਾਂ ਫਿਰ ਤੂੰ ਕਾਹਲੀ ਕਰਦੀ ਹੁੰਦੀ ਵੀ ਮੈਨੂੰ ਹੁਣੇ ਲਿਆ ਕੇ ਦਿਓ, ਵੀ ਪਰ ਖਾਣਾ ਕੁਛ ਤੋਂ ਹੁੰਦਾ ਨਹੀਂ ਹੈਗਾ। ਉਹ ਜੋ ਫਰੂਟ ਸਵੇਰੇ ਮੈਂ ਮੰਗਵਾ ਲੈਂਦੀ ਹੁੰਦੀ ਹਾਂ, ਮੈਂ ਖਾਣ ਦੇ ਵਿੱਚ ਬਹੁਤ, ਜਿਵੇਂ ਤੁਹਾਨੂੰ ਦੱਸਿਆ, ਘੋਲ ਹੋ ਜਾਂਦੀ ਹੈ ਕੰਮਾਂ ਕਾਰਾਂ ਵਿੱਚ, ਹੈ ਨਾ। ਅਤੇ ਜਦੋਂ ਮੈਂ ਫਰੀ ਹੁੰਦੀ ਉਦੋਂ ਮੇਰਾ ਫੋਨ ਦਾ ਕੰਮ ਹੋ ਜਾਂਦਾ, ਵੀਡੀਓ ਦੀ ਐਡੀਟਿੰਗ ਵਗੈਰਾ ਦਾ ਜਾਂ ਮੈਨੂੰ ਵੀਡੀਓ ਬਣਾਉਣ ਦਾ ਹੋ ਜਾਂਦਾ। ਮੈਂ ਸੱਚੀ ਕਹਿੰਦੀ ਤੁਹਾਨੂੰ ਬਿਲਕੁਲ ਵੀ ਟਾਈਮ ਨਹੀਂ ਮਿਲ ਰਿਹਾ। ਚਲੋ ਬਸ ਇੱਥੇ ਮੈਂ ਹੁਣ ਕੱਟ ਕੇ ਫਿਰ ਇਹ ਡਰੈਗਨ ਫਰੂਟ ਮੈਂ ਕਿਹਾ ਥੋੜ੍ਹਾ ਜਿਹਾ ਖਾ ਕੇ ਦੇਖਦੀ ਹਾਂ। ਵੈਸੇ ਤਾਂ ਇਹ ਉਹਦੇ ਤਰ੍ਹਾਂ ਹੀ ਹੁੰਦਾ, ਆਪਣਾ ਕੀਵੀ ਦੀ ਤਰ੍ਹਾਂ, ਪਰ ਕੀਵੀ ਜ਼ਿਆਦਾ ਟੇਸਟ ਹੁੰਦਾ। ਜੀ ਇਹਦਾ ਚੌਥਾ ਕੁ ਹਿੱਸਾ ਜਿਹੜਾ ਸੀਗਾ ਉਹ ਕੱਟ ਕੇ ਮੈਂ ਖਾ ਲਿਆ, ਥੋੜ੍ਹਾ ਰੱਖ ਲਿਆ, ਕਲੇਰ ਸਾਹਿਬ ਨੂੰ ਦੇ ਦੂੰਗੀ, ਬਾਕੀ ਫਰਿੱਜ 'ਚ ਰੱਖ ਦਿੰਦੇ ਹਾਂ, ਠੀਕ ਆ ਜੀ। ਅਤੇ ਦੋ ਤਿੰਨ ਵਾਰਾਂ 'ਚ ਇਹਨੂੰ ਖਾ ਲੂੰਗੀ, ਤਿੰਨ ਵਾਰਾਂ ਚਾਰ ਵਾਰਾਂ 'ਚ ਹੀ ਖਾਊਂਗੀ ਜੇ ਯਾਦ ਰਹਿ ਗਿਆ ਤਾਂ ਫਰਿੱਜ 'ਚ ਵੀ, ਕਿਉਂਕਿ ਬਾਹਰ ਇਹਨੇ ਖਰਾਬ ਹੋ ਜਾਣਾ ਕੱਟਿਆ ਹੋਇਆਗਾ। ਅਤੇ ਲਓ ਜੀ, ਉਸ ਤੋਂ ਬਾਅਦ ਸ਼ਾਮ ਦਾ ਟਾਈਮ ਆ ਇਹ।
ਤੁਸੀਂ ਇੰਨੇ ਫੋਨ ਨਾ ਕਰੋ ਜੀ ਵਾਰ-ਵਾਰ, ਪਹੁੰਚਦਾ ਜਾਣ ਦੋ ਵਿਚਾਰਿਆਂ ਨੂੰ। ਤੁਸੀਂ ਤਾਂ ਰਸਤੇ 'ਚ ਇੰਨੇ ਫੋਨ ਕਰੀ ਜਾਂਦੇ ਹੋ। ਲਓ ਜੀ, ਰੈੱਡ ਮਿਰਚ, ਹਲਦੀ ਤੇ ਲੂਣ। ਕਲੇਰ ਸਾਹਿਬ ਤਾਂ ਸ਼ਾਮ ਨੂੰ ਇੰਨੇ ਫੋਨ ਕਰਦੇ, ਸਾਰਿਆਂ ਨੂੰ ਫੋਨ ਲਾਉਣਗੇ ਬਹਿ ਕੇ। ਸਾਡਾ ਤਾਂ ਹੀ ਰੋਟੀ ਟੁੱਕ ਦਾ ਕੰਮ ਆ ਜਿਹੜਾ ਲੇਟ ਹੀ ਹੋ ਜਾਂਦਾ।
ਨਾਲੇ ਫੋਨ ਲਾ ਲੈਣਗੇ, ਨਾਲੇ ਹੌਲੀ ਜਾਈ ਹੌਲੀ ਜਾਈ। ਪਿੰਦਰ ਐਮਪੀ ਗਿਆ ਹੋਇਆ, ਪਰ ਹੌਲੀ ਜਾਈ ਹੌਲੀ ਜਾਈ, ਬਸ ਆਹ ਕੰਮ। ਮੈਂ ਕਹਿੰਦੀ ਹੁੰਦੀ ਵੀ ਰਸਤੇ 'ਚ ਮੈਂ ਫੋਨ ਨਹੀਂ ਲਾਉਂਦੀ ਹੁੰਦੀ, ਮੈਨੂੰ ਡਰ ਲੱਗਦਾ ਹੁੰਦਾ ਵੀ ਗੱਡੀ ਚਲਾਉਂਦਾ ਹਨਾ, ਕਈ ਵਾਰ ਧਿਆਨ ਭਟਕ ਜਾਂਦਾ, ਕੰਮ ਤੇ ਧਿਆਨ ਹੁੰਦਾ। ਮੈਂ ਬਹੁਤ ਘੱਟ ਫੋਨ ਲਾਉਣੇ, ਦੋਨੇ ਬੱਚਿਆਂ ਨੂੰ ਮੈਂ ਬਹੁਤ ਘੱਟ ਲਾਉਂਦੀ ਹੁੰਦੀ, ਪਰ ਇਹ ਫੋਨ ਤੇ ਫੋਨ, ਫੋਨ ਤੇ ਫੋਨ।
ਲੈ ਵੀ ਤੇਰਾ ਪੁੱਤ ਨਾਲ ਗੱਲ ਕਰ ਤੇਰੀ ਸੇਬ ਨਾਲ।
ਤੁਸੀਂ ਤਾਂ ਬਹੁਤ ਫੋਨ ਵਿਚਾਰੇ ਨੂੰ ਰਸਤੇ 'ਚ।
ਲਓ ਜੀ, ਇੱਥੇ ਆ ਗਿਆ ਸੀਗਾ ਪਿੰਦਰ ਦਾ ਫੋਨ ਤੇ ਕਲੇਰ ਸਾਹਿਬ ਮੇਰੇ ਨਾਲ ਕਰਾ ਰਹੇ ਸੀਗੇ ਗੱਲ, ਕਿਉਂਕਿ ਪਿੰਦਰ ਗਿਆ ਹੋਇਆ ਜੀ ਐਮਪੀ, ਗਿਆਰਾਂ ਸੌ ਕਿਲੋਮੀਟਰ ਦੂਰ ਹੈਗਾ, ਠੀਕ ਆ ਜੀ, ਐਮਪੀ, ਤੇ ਉੱਥੇ ਗਿਆ ਹੋਇਆ ਗਾ। ਤੇ ਮੈਂ ਵਾਰ-ਵਾਰ ਫੋਨ ਨਹੀਂ ਕਰਦੀ ਹੁੰਦੀ, ਮੈਨੂੰ ਡਰ ਲੱਗਦਾ ਹੁੰਦਾ, ਪਰ ਕਲੇਰ ਸਾਹਿਬ ਨੇ ਸ਼ਾਮ ਦਿਆਂ ਨੇ ਇਹਨਾਂ ਨੇ ਕਈ ਵਾਰ ਫੋਨ ਲਾ ਲਿਆ ਸੀਗਾ। ਹੁਣ ਉਹ ਪਹੁੰਚ ਗਏ ਸੀ, ਵਾਪਸ ਵੀ ਹੋ ਲਏ ਸੀਗੇ, ਤੇ ਚਲੋ ਮੈਂ ਕਿਹਾ ਮੈਂ ਫਿਰ ਮੇਰੇ ਨਾਲ ਵੀ ਗੱਲ ਕਰਵਾਤੀ, ਹੈ ਨਾ। ਹੁੰਦਾ ਹੀ ਆ, ਮਾਂ ਬਾਪ ਨੂੰ ਫਿਕਰ ਹੋ ਜਾਂਦੀ ਜਦੋਂ ਬੱਚੇ ਘਰ ਤੋਂ ਦੂਰ ਗਏ ਹੁੰਦੇ ਨੇ। ਉਹ ਤਾਂ ਫਿਰ ਕਿੰਨੀ ਦੂਰ ਗਿਆ ਹੋਇਆ, ਹੈ ਨਾ, ਪਰ ਉਹਨੂੰ ਹੈ ਹੀ ਚਸਕਾ ਜ਼ਿਆਦਾ ਕੰਮ ਦਾ, ਉਹਨੂੰ ਆਪਣੇ ਡੈਡੀ ਨਾਲ ਕੰਮ ਕਰਵਾਉਣ ਦਾ ਬਹੁਤ ਜ਼ਿਆਦਾ ਉਹ ਹੋਇਆ ਹੋਇਆ ਵੀ ਹੈਲਪ ਬਹੁਤ ਜ਼ਿਆਦਾ ਕਰਵਾਉਂਦਾ। ਦੋਨੋਂ ਬੱਚੇ ਵਧੀਆ ਨੇ, ਪਰਮਾਤਮਾ ਦੋਨੋਂ ਬੱਚਿਆਂ ਨੂੰ ਤੰਦਰੁਸਤੀਆਂ ਬਖਸ਼ਣ, ਹੈ ਨਾ। ਇੰਨਾ ਸਾਡੇ ਬਾਰੇ ਸੋਚ ਰਹੇ ਨੇਗੇ, ਬਹੁਤ ਸਾਡੀ ਮਤਲਬ ਬਹੁਤ ਕੇਅਰ ਕਰਦੇ ਨੇ, ਬਹੁਤ ਸਪੋਰਟ ਸਾਥ ਦੇ ਰਹੇ ਨੇਗੇ, ਅਤੇ ਪਰਮਾਤਮਾ ਤਰੱਕੀਆਂ ਬਖਸ਼ਣ ਉਹਨਾਂ ਨੂੰ, ਹੈ ਨਾ। ਇੰਨਾ ਸੋਚ ਰਹੇ ਨੇ, ਇੰਨੇ ਛੋਟੀ ਉਮਰ ਦੇ ਵਿੱਚ ਕੰਮ ਲੱਗ ਗਏ। ਨਹੀਂ ਅੱਜ ਕੱਲ੍ਹ ਵੱਡੇ ਵੱਡੇ ਬੱਚੇ ਵਿਹਲੇ ਫਿਰਦੇ ਨੇ, ਕਹਿਣੇ 'ਚ ਨਹੀਂ ਹੈਗੇ, ਕੰਮ ਕਾਰ ਨਹੀਂ ਕਰਦੇ, ਪਰ ਸਾਡੇ ਬੱਚੇ ਬਹੁਤ ਵਧੀਆ ਨੇ। ਵਾਹਿਗੁਰੂ ਜੀ ਨੇ ਸਾਡੀ ਬਹੁਤ ਵਧੀਆ ਸੁਣੀ ਆ, ਸਾਡੇ ਛੋਟੇ ਹੀ ਬੱਚੇ ਹੀ ਕੰਮ ਲੱਗ ਗਏ। ਅਤੇ ਹੁੰਦਾ ਹੀ ਹੈ ਚਲੋ ਮਾਂ ਬਾਪ ਨੂੰ ਵੀ, ਹੈ ਨਾ, ਆਪਾਂ ਬੱਚਿਆਂ ਨੂੰ ਪਾਲਦੇ ਹਾਂ ਪਲੋਸਦੇ ਹਾਂ ਵੀ ਚਲੋ ਆਪਣਾ ਸਹਾਰਾ ਬਣਨਗੇ। ਅਤੇ ਕਈਆਂ ਦੀਆਂ ਉਮੀਦਾਂ 'ਤੇ ਬੱਚੇ ਖਰੇ ਉਤਰਦੇ ਨੇ, ਕਈਆਂ ਦੇ ਬੱਚੇ ਜਿਹੜੇ ਉਹ ਨਹੀਂ ਕੰਮਕਾਰ ਕਰਦੇ। ਪਰ ਮੇਰੀ ਤਾਂ ਸਾਰੇ ਬੱਚਿਆਂ ਨੂੰ ਇਹੀ ਬੇਨਤੀ ਆ ਵੀ ਸਾਰੇ ਆਪਣੇ ਮਾਂ ਬਾਪ ਦਾ ਕਹਿਣਾ ਮੰਨਿਆ ਕਰੋ, ਹੈ ਨਾ, ਕੰਮਕਾਰ ਕਰਿਆ ਕਰੋ ਬੇਟੇ, ਚਾਹੇ ਕੰਮ ਘੱਟ ਕਰ ਲਿਆ ਕਰੋ, ਪਰ ਕਹਿਣਾ ਜ਼ਰੂਰ ਮੰਨਿਆ ਕਰੋ। ਜਿੱਥੋਂ ਰੋਕਦੇ ਨੇ ਉੱਥੋਂ ਰੁਕ ਜਾਇਆ ਕਰੋ, ਤੁਹਾਡੇ ਫਾਇਦੇ ਲਈ ਉਹ ਕਹਿੰਦੇ ਹੁੰਦੇ ਨੇ ਮਾਂ ਬਾਪ।
ਹਜੇ ਬਾਹਰੋਂ ਮਸ਼ੀਨ ਚੱਕਣੀ ਆ, ਕੰਬਲ ਸੁੱਕੇ ਪਏ ਨੇ, ਉਹ ਲਾਹ ਕੇ ਤੈਅ ਲਾਉਣੇ, ਜੋ ਵੀ ਕੱਪੜੇ ਧੋਤੇ ਸੀ ਸਾਰੇ ਲਾਹੁਣ ਵਾਲੇ ਪਏ ਨੇ।
ਦਿੱਲੀ ਬਹੁਤ ਵਧੀਆ ਕੀਤੀ। ਹੁਣ ਤੈਨੂੰ ਰਾਜੂ ਹੁਣ ਰਾਜੂ ਨਹੀਂ ਜਾਂਦੀ ਉੱਥੇ, ਰਾਜੂ ਨਹੀਂ ਹੈਗੀ, ਉਹਦਾ ਟੈਕਸ ਦਾ ਪੱਕਾ ਕੁਝ ਨਹੀਂ।